ਜੇ ਅੱਜ ਅਸੀਂ 10 ਕੰਮ ਕੀਤੇ, ਅਸੀਂ 15 ਹੋਰ ਕਰਨੇ ਆ। ਕਿਸੇ ਗੱਲੋਂ ਨਾ ਪਾਰਟੀ ਦੀ, ਨਾ ਆਪਣੇ ਯਾਰ ਦੀ, ਨਾ ਆਪਣੇ ਵਾਰਡ ਵਾਸੀਆਂ ਦੀ ਪਿੱਠ ਲੱਗਣ ਦਿਆਂਗੇ। ਕੰਮ ਵੱਲੋਂ ਕਿਸੇ ਗੱਲੋਂ ਨਾ ਪਿੱਛੇ ਰਹੇ ਆ, ਨਾ ਰਵਾਂਗੇ। ਹਰ ਤਰ੍ਹਾਂ ਨਾਲ ਵਾਰਡ ਦੇ ਨਾਲ ਆ। ਉਹ ਤਾਂ ਮੇਰੀ ਹਿੰਮਤ ਹੈ ਜੀ। ਦੇਖੋ, ਤੁਸੀਂ ਇਹ ਵਾਰਡ ਜਾ ਕੇ ਦੇਖ ਲਓ, ਮੇਰਾ ਖਿਆਲ ਹੈ ਮੈਂ 6-7 ਕਰੋੜ ਤੋਂ ਉੱਪਰ ਕੰਮ ਕਰਾ ਚੁੱਕਾ ਹੈਗਾ। ਔਰ ਕਿਸੇ ਕੋਲ ਵੀ, ਜਿੰਨੇ ਵੀ ਉਮੀਦਵਾਰ ਖੜੇ ਆ, ਕਿਸੇ ਨੂੰ ਇਹ ਵੀ ਨਹੀਂ ਪਤਾ ਵਾਰਡ ਕਿੱਥੋਂ ਸ਼ੁਰੂ ਹੁੰਦਾ, ਕਿੱਥੇ ਖਤਮ ਹੁੰਦਾ। ਮੇਰਾ ਬੌਸ ਮੈਨੂੰ ਕਹੂਗਾ ਧੁੱਪੇ ਖੜਾ ਹੋ ਜਾ, ਮੈਂ ਧੁੱਪੇ ਖੜਾ ਆ। ਉਹ ਕਹੂ ਛਾਵੇਂ ਖੜਾ, ਛਾਵੇਂ ਖੜਾ। ਮੇਰਾ ਚ ਕੋਈ ਕਮੈਂਟ ਨਹੀਂ ਹੈਗਾ, ਜੋ ਠੀਕ ਸਮਝੇਗਾ ਉਹਦੇ ਨਾਲ।
ਜੇ ਉਹ ਕਹਿਣਗੇ ਮੇਅਰ ਬਣ ਜਾਵੇ?
ਜੋ ਕਹਿਣਗੇ ਜੀ, ਉਹ ਕਹਿਣਗੇ ਛੱਡ ਦੇ, ਘਰ ਬਹਿ ਜਾ, ਤਾਂ ਵੀ ਬਹਿ ਜਾ। ਮੈਂ ਤਾਂ ਇਹ ਕਹੂੰਗਾ ਆਪਣੇ ਵਾਰਡ ਵਾਸੀਆਂ ਨੂੰ, ਅਗਰ ਉਹ ਮੈਨੂੰ ਵੋਟ ਪਾ ਰਹੇ ਆ, ਇਹ ਵੋਟ ਸਿੱਧਾ ਸਾਡੇ ਐਮਐਲਏ ਧਾਲੀਵਾਲ ਸਾਹਿਬ ਨੂੰ ਜਾ ਰਿਹਾ, ਨਾ ਕਿ ਮੈਨੂੰ।
ਫਗਵਾੜਾ ਨਗਰ ਨਿਗਮ ਚੋਣਾਂ ਨੂੰ ਲੈ ਕੇ ਇਸ ਵਕਤ ਅਸੀਂ ਪਹੁੰਚੇ ਹਾਂ ਵਾਰਡ ਨੰਬਰ 10 ਦੇ ਵਿੱਚ, ਜਿੱਥੇ ਕਿ ਕਾਂਗਰਸ ਵੱਲੋਂ ਵਿਨੋਦ ਵਰਮਾਨੀ ਜੀ ਜੋ ਕਿ ਕੈਂਡੀਡੇਟ ਨੇ, ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਕਿ ਉਹ ਧਾਲੀਵਾਲ ਸਾਹਿਬ ਦੇ ਖਾਸ ਯਾਰ ਸ਼ੁਰੂ ਤੋਂ ਰਹੇ ਨੇ, ਲੋਕਲ ਐਮਐਲਏ ਨੇ ਧਾਲੀਵਾਲ ਸਾਹਿਬ, ਤੇ ਉਹਨਾਂ ਦੇ ਖਾਸ ਮਿੱਤਰ ਜਿਹੜੇ ਨੇ ਉਹ ਇਸ ਵਾਰਡ ਵਿੱਚੋਂ ਖੜੇ ਨੇ, ਜਿਸ ਦੇ ਕਰਕੇ ਸਾਰੇ ਸ਼ਹਿਰ ਦੀਆਂ ਨਿਗਾਹਾਂ ਜਿੱਥੇ ਹੋਰ ਜਿਹੜੀਆਂ ਹੋਟ ਸੀਟਸ ਆ ਉਹਨਾਂ ਤੇ ਲੱਗੀਆਂ, ਨਾਲ ਦੀ ਨਾਲ ਇਸ ਸੀਟ ਦੇ ਉੱਤੇ ਵੀ ਸਪੈਸ਼ਲ ਤੌਰ ਦੇ ਉੱਤੇ ਸ਼ਹਿਰ ਵਿੱਚ ਇਸ ਸੀਟ ਦੀ ਚਰਚਾ ਜਿਹੜੀ ਆ ਅਕਸਰ ਹੁੰਦੀ ਆ। ਤੇ ਗੱਲ ਕਰਦੇ ਆ ਉਹਨਾਂ ਨਾਲ। ਪਹਿਲਾਂ ਤਾਂ ਕਿੱਦਾਂ ਚੱਲ ਰਹੀ ਹੈ ਜੀ ਕੰਪੇਨਿੰਗ ਤੁਹਾਡੀ?
ਪਹਿਲਾਂ ਤਾਂ ਬਸਰਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਿਟੀ ਕੇਬਲ ਦਾ ਕਿ ਜਿਹੜਾ ਕਿ ਤੁਸੀਂ ਸਾਡੇ ਇੱਥੇ ਦਫ਼ਤਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਆਏ ਆ। ਬਾਕੀ ਜਿਹੜਾ ਵਾਰਡ ਨੰਬਰ 10 ਹੈ, ਧਾਲੀਵਾਲ ਦਾ ਤੁਸੀਂ ਯਾਰ ਕਿਹਾ, ਅਸੀਂ ਯਾਰ 22-23 ਸਾਲ ਤੋਂ ਆ, ਅੱਜ ਨਵੇਂ ਨਹੀਂ ਹੈਗੇ, ਪੁਰਾਣੀ ਸਾਡੀ ਯਾਰੀ ਹੈ। ਔਰ ਚਾਹੇ ਉਹ ਫਗਵਾੜੇ ਅਫਸਰ ਸੀਗੇ, ਚਾਹੇ ਅੱਜ ਐਮਐਲਏ ਨੇ, ਯਾਰੀ ਸਾਡੀ ਕਾਇਮ ਹੈ। ਉਹਨਾਂ ਦੀ ਯਾਰੀ ਕਰਕੇ ਅੱਜ ਮੈਂ ਇਲੈਕਸ਼ਨ ਲੜ ਰਿਹਾ, ਵਰਨਾ ਕਿ ਮੇਰੇ ਨਾਲ ਜੋ ਮੇਰੇ ਘਰ 'ਚ ਥੋੜਾ ਸੰਕਟ ਆਇਆ, ਮੈਂ ਸ਼ਾਇਦ ਇਲੈਕਸ਼ਨ ਨਹੀਂ ਸੀ ਲੜਨਾ, ਲੇਕਿਨ ਮੈਂ ਯਾਰ ਦੀ ਯਾਰੀ ਨਿਭਾਈ ਹੈ, ਉਸ ਨੂੰ ਭੁੱਲ ਕੇ ਇੱਥੇ ਆਇਆ। ਤੇ ਮੈਨੂੰ ਤਕਰੀਬਨ ਤਕਰੀਬਨ 4 ਸਾਲ ਹੋ ਗਏ ਵਾਰਡ ਨੰਬਰ 10 'ਚ ਕੰਮ ਕਰਦਿਆਂ। ਉਹਦੇ ਵਿੱਚ ਜਦੋਂ ਮੈਂ ਤੇ ਧਾਲੀਵਾਲ ਸਾਹਿਬ ਪਹਿਲੇ ਦਿਨ ਕੇਜੀ ਰਿਸੋਰਟ ਦੇ ਨਾਲ ਆਏ ਸੀਗੇ, ਤੇ ਮੇਰਾ ਖਿਆਲ ਹੈ ਵੀ ਉੱਥੋਂ ਗੱਡੀਆਂ ਦੇ ਬੜੀ ਦੂਰ ਦੀ ਗੱਲ ਹੈ, ਪੈਦਲ ਲੰਘਣਾ ਬੜਾ ਔਖਾ ਸੀਗਾ। ਅਸੀਂ ਦੋਨੋਂ ਉੱਥੇ ਇਹ ਗੱਲ ਕਹਿ ਕੇ ਲੰਘੇ ਸੀ, ਆ ਸਾਡੇ ਸਾਥੀ ਕੋਲ ਖੜੇ ਨੇ, ਇਹਨਾਂ ਦੀ ਇੱਕ ਮੰਗ ਸੀ ਵੀ ਆਹ ਦੇਖੋ ਹਾਲ ਕੀ ਹੈ। ਅਸੀਂ ਕਿਹਾ ਠੀਕ ਕਰ ਦਿਆਂਗੇ। ਇਹ ਕਹਿੰਦੇ ਅੱਗੇ ਵੀ ਜਿੰਨੇ ਇਹੀ ਕਹਿ ਕੇ ਚਲੇ ਗਏ ਆ ਤੇ ਤੁਸੀਂ ਵੀ ਕਹਿ ਕੇ ਚਲੇ ਜਾਣਾ। ਅਸੀਂ ਉੱਥੇ ਇੱਕੋ ਗੱਲ ਕਹਿ ਕੇ ਆਏ ਸੀ ਵੀ ਜੇ ਤਾਂ ਅਸੀਂ ਕੰਮ ਕਰਾਂਗੇ, ਇਸ ਗਲੀ 'ਚ ਆਵਾਂਗੇ, ਨਹੀਂ ਗਲੀ 'ਚ ਨਹੀਂ ਆਵਾਂਗੇ। ਉਹਦਾ ਸਿਲਾ ਇਹ ਅੱਜ ਧਾਲੀਵਾਲ ਸਾਹਿਬ ਦੀ ਮਿਹਨਤ ਕਰਕੇ ਕਿ ਅੱਜ ਤੁਸੀਂ ਕੇਜੀ ਰਿਸੋਰਟ ਦੇ ਵਿੱਚ ਜਾਓਗੇ ਤਾਂ ਸ਼ਾਇਦ ਮੇਰੇ ਖਿਆਲ ਹੈ ਕਿ ਮਾਡਲ ਟਾਊਨ ਤੋਂ ਵਧੀਆ ਸੜਕਾਂ, ਲਾਈਟਾਂ ਜਾਂ ਕਿ ਕੋਈ ਵੀ ਸੀਵਰੇਜ ਪਾਣੀ ਦੀ ਐਦਾਂ ਸਮੱਸਿਆ ਹੈ ਹੀ ਨਹੀਂ ਜੋ ਕਿ ਉੱਥੇ ਨਾ ਹੋਵੇ। ਔਰ ਜੇ ਤੁਸੀਂ ਇਸ ਤਰ੍ਹਾਂ ਕੇਜੀ ਰਿਸੋਰਟ ਦੀ ਬੈਕ ਸਾਈਡ ਆ ਜਾਓ, ਸੇਮ ਚੀਜ਼ ਉੱਥੇ ਸੀਗੀ। ਸਿਟੀ ਹਾਰਟ ਆ ਜਾਓ, ਜਿੰਨੇ ਵੀ ਸਾਡੇ ਹੈਗੇ ਆ ਇਹ, ਚਾਹੇ ਆਸ਼ਾ ਪਾਰਕ ਸੀਗੀ, ਚਾਹੇ ਸਾਡਾ ਨਾਰਥ ਐਵਨਿਊ ਸੀਗਾ, ਚਾਹੇ ਸਾਡਾ ਕੀਰਤੀ ਨਗਰ ਸੀਗਾ, ਧਾਲੀਵਾਲ ਸਾਹਿਬ ਫਗਵਾੜੇ 'ਚ ਇੱਕ ਐਸੇ ਐਮਐਲਏ ਆਏ ਆ, ਮੇਰਾ ਖਿਆਲ ਹੈ ਕਿ ਬਸ ਇਹ ਤੁਸੀਂ ਵੀ ਜਾਣਦੇ ਹੋ ਕਿ ਸਾਡੇ ਡਾਕਟਰ ਸਾਧੂ ਰਾਮ ਜੀ ਪੁਰਾਣੇ ਐਮਐਲਏ ਰਹੇ ਆ। ਉਹਨਾਂ ਤੋਂ ਬਾਅਦ ਅਗਰ ਕੋਈ ਕੰਮ ਕਰਨ ਵਾਲਾ ਐਮਐਲਏ ਆਇਆ, ਲੋਕਾਂ ਨੂੰ ਮਿਲਣ ਵਾਲਾ ਸ਼ਰੀਫ ਇਮਾਨਦਾਰ ਐਮਐਲਏ ਤਾਂ ਸਿਰਫ ਔਰ ਸਿਰਫ ਧਾਲੀਵਾਲ ਹੈ। ਇਹ ਜਿੰਨੇ ਫਗਵਾੜੇ ਦੇ ਆਊਟਰ ਦੇ ਕੰਮ ਹੋਏ ਆ, ਇਹ ਸਿਰਫ ਧਾਲੀਵਾਲ ਸਾਹਿਬ ਦੀ ਬਦੌਲਤ ਹੋਏ ਆ। ਐਮਐਲਏ ਸਾਰੇ ਗੱਲਾਂ ਕਰਦੇ ਗਏ ਆ, ਗੱਲਾਂ ਕਰਦੇ ਆ, ਪੱਥਰ ਸਾਰੇ ਲਾ ਗਏ ਆ, ਕੰਮ ਕਿਸੇ ਨੇ ਨਹੀਂ ਕੀਤਾ। ਤੁਸੀਂ ਹਰ ਵਾਰਡ 'ਚ ਜਾਣਾ ਹੈਗਾ, ਅਸੀਂ ਕੁਛ ਨਹੀਂ ਸੀ ਕਰ ਸਕਦੇ ਜੇ ਧਾਲੀਵਾਲ ਸਾਹਿਬ ਪੈਸੇ ਨਾ ਉੱਪਰੋਂ ਲਿਆਂਦੇ। ਅਸੀਂ ਤਾਂ ਥੱਲੇ ਆ ਕੇ ਉਹਨਾਂ ਦੇ ਨਾਂ 'ਤੇ ਬੱਲੇ ਬੱਲੇ ਕੀਤੀ ਹੈ, ਜੇ ਉਹਨਾਂ ਨੇ ਕਰਾਈ ਆ ਤਾਂ। ਇਹ ਸ਼ੇਅਰ ਜਿੰਨਾ ਵੀ ਹੈਗਾ, ਜੋ ਵੀ ਇਹਦਾ ਸਿਲਾ ਹੈਗਾ, ਇਹ ਸਭ ਧਾਲੀਵਾਲ ਦੇ ਸਿਰ 'ਤੇ ਆ। ਅੱਜ ਮੈਨੂੰ ਉਹਨਾਂ ਨੇ ਇੱਥੇ ਅਕਾਲੀ ਆਪਣਾ ਸੌਰੀ ਬੀਐਸਪੀ ਔਰ ਕਾਂਗਰਸ ਪਾਰਟੀ ਵੱਲੋਂ ਇੱਥੇ ਉਮੀਦਵਾਰ ਬਣਾ ਕੇ ਭੇਜਿਆ। ਮੇਰੀ ਜਿਹੜੀ ਇਹੀ ਲੋਕਾਂ ਅੱਗੇ ਅਪੀਲ ਹੈ, ਜੇ ਕੋਈ ਕੰਮਾਂ 'ਚ ਮਾੜੀ ਮੋਟੀ ਗਲੀ ਰਹਿ ਗਈ ਹੈ, ਉਹ ਅਸੀਂ ਤੁਹਾਡੇ ਬਿਨਾਂ ਪੁੱਛਿਓ ਕਰਦੇ ਨਹੀਂ ਹੈਗੇ। ਇਹ ਨਹੀਂ ਕਿ ਤੁਸੀਂ ਆ ਕੇ ਕਹੋਗੇ ਤਾਂ ਆ। ਤੇ ਇਹਦੀ ਜਿੰਦਾ ਮਿਸਾਲ ਬਸਰੇ, ਤੁਸੀਂ ਬੇਸ਼ੱਕ ਆਹ ਦੋ ਤਿੰਨ ਵਾਰਡ ਘੁੰਮ ਕੇ ਦੇਖ ਲਓ ਕਿ ਤੁਹਾਨੂੰ ਕਿਸੇ ਵੀ ਸਾਡੇ ਨਾਲ ਦੇ ਵਾਰਡ ਵੀ ਜਾਂ ਫਗਵਾੜੇ ਦੇ ਆਊਟਰ ਦੇ ਕਿਸੇ ਵੀ ਬਾਜ਼ਾਰ ਮਹੱਲੇ ਚੱਲ ਜਾਓਗੇ, ਧਾਲੀਵਾਲ ਸਾਹਿਬ ਦੀ ਛਾਪ ਤੁਹਾਨੂੰ ਦਿਸੂਗੀ। ਉਹਦਾ ਸਿਲਾ ਸੀਗਾ ਕਿ ਸਾਨਾ ਪਿਛਲਾ ਜਿਹੜਾ 22 ਦਾ ਇਲੈਕਸ਼ਨ ਸੀਗਾ, ਲੋਕਾਂ ਦਾ ਆਸ਼ੀਰਵਾਦ, ਲੋਕਾਂ ਦਾ ਪਿਆਰ, ਧਾਲੀਵਾਲ ਸਾਹਿਬ ਦੀ ਮਿਹਨਤ ਔਰ ਸਾਡੇ ਸਾਰਿਆਂ ਦਾ ਇਕੱਠ, ਧਾਲੀਵਾਲ ਸਾਹਿਬ ਸਾਰਾ ਪੰਜਾਬ ਇੱਕ ਪਾਸੇ ਲੱਗ ਗਿਆ, ਇਕੱਲੇ ਧਾਲੀਵਾਲ ਸਾਹਿਬ ਜਿੱਤ ਕੇ ਫਗਵਾੜੇ 'ਚ ਆਏ ਆ। ਔਰ ਸਾਨੂੰ ਅੱਜ ਵੀ ਜਿਹੜਾ ਹੈਗਾ ਆ, ਅੱਜ ਵਾਰਡ ਨੰਬਰ 10 ਤੋਂ ਪਹਿਲਾਂ ਮੈਨੂੰ 2027 ਦਿਸ ਰਿਹਾ। ਜੇ ਸਾਡੇ ਯਾਰ ਨੇ ਫਿਰ ਇਲੈਕਸ਼ਨ ਲੜਨਾ, ਅਸੀਂ ਜਿੰਨੀ ਮਿਹਨਤ ਹੁਣ ਕਰਦੇ ਹਾਂ, ਇਸ ਤੋਂ ਜ਼ਿਆਦਾ ਅੱਗੇ ਫਿਰ ਕਰਨੀ ਹੈ। ਜੇ ਅੱਜ ਅਸੀਂ 10 ਕੰਮ ਕੀਤੇ, ਅਸੀਂ 15 ਹੋਰ ਕਰਨੇ ਆ। ਕਿਸੇ ਗੱਲੋਂ ਨਾ ਪਾਰਟੀ ਦੀ, ਨਾ ਆਪਣੇ ਯਾਰ ਦੀ, ਨਾ ਆਪਣੇ ਵਾਰਡ ਵਾਸੀਆਂ ਦੀ ਪਿੱਠ ਨਹੀਂ ਲੱਗਣ ਦਿਆਂਗੇ। ਕੰਮ ਵੱਲੋਂ ਕਿਸੇ ਗੱਲੇ ਨਾ ਪਿੱਛੇ ਰਹੇ ਆ, ਨਾ ਰਵਾਂਗੇ, ਹਰ ਤਰ੍ਹਾਂ ਨਾਲ ਵਾਰਡ ਦੇ ਨਾਲ ਆ।
ਤੇ ਧਾਲੀਵਾਲ ਨਾਲ ਯਾਰੀ ਦਾ ਇਹ ਵੀ ਫਾਇਦਾ ਹੁੰਦਾ ਹੋਣਾ ਕਿ ਜਿਹੜੇ ਫੰਡ ਆ ਉਹ ਪਹਿਲ ਦੇ ਆਧਾਰ ਤੇ ਮਿੱਤਰ ਦੇ ਵਾਰਡ ਦੇ ਵਿੱਚ ਲੈ ਆਉਂਦੇ ਹੋਣੇ।
ਉਹ ਤਾਂ ਮੇਰੀ ਹਿੰਮਤ ਹੈ ਜੀ। ਦੇਖੋ, ਤੁਸੀਂ ਇਹ ਵਾਰਡ ਜਾ ਕੇ ਦੇਖ ਲਓ, ਮੇਰਾ ਖਿਆਲ ਆ ਮੈਂ 6-7 ਕਰੋੜ ਤੋਂ ਉੱਪਰ ਕੰਮ ਕਰਾ ਚੁੱਕਾ ਹੈਗਾ। ਔਰ ਕਿਸੇ ਕੋਲ ਵੀ, ਜਿੰਨੇ ਵੀ ਉਮੀਦਵਾਰ ਖੜ੍ਹੇ ਆ, ਕਿਸੇ ਨੂੰ ਇਹ ਵੀ ਨਹੀਂ ਪਤਾ ਵਾਰਡ ਕਿੱਥੋਂ ਸ਼ੁਰੂ ਹੁੰਦਾ, ਕਿੱਥੇ ਖਤਮ ਹੁੰਦਾ ਹੈ। ਔਰ ਮੈਂ ਨੁੱਕਰ ਨੁੱਕਰ ਜਾ ਕੇ ਔਰ ਧੁੱਪੇ ਖੜ੍ਹੇ ਹੋ ਕੇ, ਆ ਬੇਟਾ ਸਾਡਾ ਕੋਲ ਖੜ੍ਹਾ, ਭਾਈ ਸਾਹਿਬ ਸਾਰੇ ਕੋਲ ਖੜ੍ਹੇ ਨੇ, ਅਸੀਂ ਰਾਤ ਨੂੰ 11-11 ਵਜੇ ਤੱਕ ਕੰਮ ਕਰਾਉਂਦੇ ਰਹੇ ਹਾਂ। ਅਸੀਂ ਲੋਕਾਂ ਦੇ ਦੁੱਖ ਸੁੱਖ ਨੂੰ ਆਪਣਾ ਸਮਝਿਆ ਕਿ ਜੇ ਮੇਰੇ ਘਰ ਵਿੱਚ ਚਿੱਕੜ ਹੈਗਾ ਤੇ ਇਹਨਾਂ ਦੇ ਘਰ ਵਿੱਚ ਚਿੱਕੜ ਇੱਕ ਬਰਾਬਰ ਹੈ, ਉਹਨੂੰ ਮੁੱਦੇ ਰੱਖਦੇ ਹਾਂ। ਅਸੀਂ ਕਿਸੇ ਗੱਲ ਦੀ ਇਹ ਜਿਹੜੀ ਪਾਰਦਰਸ਼ੀ ਕੀਤੀ ਵੀ ਇੱਥੇ ਆ ਸਾਡੇ ਮੁਖਾਲਫਾਂ ਦਾ ਘਰ ਆ, ਇੱਥੇ ਸਾਡੇ ਦੂਜਿਆਂ ਦਾ ਘਰ ਆ, ਨਾ ਹੀ ਸਾਡੇ ਧਾਲੀਵਾਲ ਸਾਹਿਬ ਨੇ ਸਮਝਾਇਆ। ਉਹ ਕਹਿੰਦੇ ਕੰਮ ਸਭ ਦਾ ਕਰਨਾ, ਵੋਟਰ ਸਾਡੇ ਸਾਰੇ ਹੀ ਹੈ। ਇਸ ਕਰਕੇ ਕਿਸੇ ਗੱਲੋਂ ਵੀ ਅੱਗੋਂ ਵੀ ਕਮੀ ਨਹੀਂ ਆਉਣ ਦਿਆਂਗੇ।
ਇਸੇ ਕਰਕੇ, ਤੁਹਾਡੀ ਯਾਰੀ ਕਰਕੇ ਕਹਿ ਲਓ ਜਾਂ ਉੱਦਾਂ ਕਹਿ ਲਓ ਕਿ ਜਦੋਂ ਫਗਵਾੜੇ ਦੇ ਵਿੱਚ ਗੱਲ ਚੱਲਦੀ ਆ ਕਿ ਅਗਰ ਕਾਂਗਰਸ ਦਾ ਨਿਗਮ ਬਣਦਾ ਹੈ, ਤਾਂ ਉਹਦੇ ਵਿੱਚ ਇੱਕ ਤੁਹਾਡਾ ਚਿਹਰਾ ਵੀ ਆਉਂਦਾ ਜਦੋਂ ਜਦੋਂ ਕਾਊਂਟਿੰਗ ਹੁੰਦੀ ਕਿ ਮੇਅਰ ਦੇ ਵਿੱਚੋਂ ਇੱਕ ਦਾਅਵੇਦਾਰ ਨੇ ਉਹ, ਤੇ ਕੀ ਇਹ 'ਚ ਕਿੰਨੀ ਕੁ ਸੱਚਾਈ ਹੈ?
ਨਹੀਂ ਨਹੀਂ, ਮੈਂ ਇਸ ਗੱਲ ਲਈ ਬਿਲਕੁਲ ਨਹੀਂ। ਮੇਰਾ ਬੌਸ ਉਹਨੂੰ ਕਹੂਗਾ ਧੁੱਪੇ ਖੜਾ ਹੋ ਜਾ, ਮੈਂ ਧੁੱਪੇ ਖੜਾ ਆ। ਉਹ ਕਹੂ ਛਾਵੇਂ ਖੜਾ, ਛਾਵੇਂ ਖੜਾ। ਮੇਰਾ ਇਹ 'ਚ ਕੋਈ ਕਮੈਂਟ ਨਹੀਂ ਹੈਗਾ, ਜੋ ਠੀਕ ਸਮਝੇਗਾ ਉਹਦੇ ਨਾਲ ਆ।
ਤੇ ਜੇ ਉਹ ਕਹਿਣਗੇ ਮੇਅਰ ਬਣ ਜਾਵੇ?
ਜੋ ਕਹਿਣਗੇ ਜੀ, ਉਹ ਕਹਿਣਗੇ ਛੱਡ ਦੇ ਭਾ, ਘਰ ਬਹਿ ਜਾ ਤਾਂ ਵੀ ਬਹਿ ਜਾ, ਇਹ ਮਤਲਬ ਨਹੀਂ। ਜੇ ਮੈਂ ਆਪਣੇ ਘਰ ਦੇ ਇੰਨੇ ਸੰਕਟ ਨੂੰ ਛੱਡ ਕੇ, ਜੋ ਕਿ ਮੇਰੇ ਨਹੀਂ ਸੀ ਹਲੇ ਚੱਲ ਹੁੰਦਾ, ਤੇ ਮੈਂ ਯਾਰ ਦੀ ਯਾਰੀ ਨਿਭਾ ਰਿਹਾ, ਤਾਂ ਗੱਲ ਹੀ ਕੁਛ ਨਹੀਂ ਹੈਗੀ। ਯਾਨੀ ਉਹਨਾਂ ਦਾ ਕਿਹਾ ਸਿਰ ਮੱਥੇ ਤੇ ਹੈ। ਸਾਡੀ ਦੋਨਾਂ ਦੀ ਯਾਰੀ ਕੱਲ੍ਹ ਵੀ ਉਹੀ ਸੀ, ਅੱਜ ਵੀ। ਇਹ ਨਹੀਂ ਵੀ ਅੱਜ ਉਹ ਡੀਸੀ ਬਣਾ ਛੱਡ ਆਏ ਜਾਂ ਅੱਜ ਐਮਐਲਏ ਬਣ ਕੇ ਸਾਡੀ ਯਾਰੀ ਫਰਕ ਪੈ ਗਿਆ, ਉਹੀ ਹੋਇਆ। ਨਾ ਅੱਗੇ ਕਦੀ ਗਲਤ ਕੰਮ ਉਹਨਾਂ ਨੇ ਕੀਤਾ ਸੀ, ਨਾ ਮੈਂ ਕਰਾਇਆ ਸੀ, ਉਹੀ ਗੱਲ ਹੋਣਾ।
ਜੋ ਵਾਰਡ ਦੇ ਵਿੱਚ ਤੁਸੀਂ ਦੱਸਿਆ ਕਿ ਸੜਕਾਂ ਬਣਾਤੀਆਂ, ਹੋਰ ਸੀਵਰੇਜ ਦਾ ਕੰਮ ਕਰਾਇਆ ਜਾਂ ਹੋਰ ਕਰਾਇਆ, ਅਜੇ ਵੀ ਬਹੁਤ ਸਾਰੇ ਕੰਮ, ਕਿਉਂਕਿ ਆਊਟਰ ਦਾ ਵਾਰਡ ਆ ਜਾਂਦਾ ਆ ਤੇ ਬਹੁਤ ਸਾਰੇ ਕੰਮ ਜਿਹੜੇ ਆ ਉਹ ਕਰਨ ਵਾਲੇ ਹੋਣਗੇ। ਕਿਹੜੇ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਤੁਸੀਂ ਜਿਹੜੇ ਆ ਅੱਗੇ ਜਾ ਕੇ ਕਰਵਾਉਣਾ ਚਾਹੁੰਦੇ ਆ?
ਮੇਰਾ ਖਿਆਲ ਹੈ ਸਾਡੇ ਵਾਰਡ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਕੇਜੀ ਰਿਸੋਰਟ ਦੇ ਪਿੱਛੇ ਸਿਰਫ ਦੋ ਗਲੀਆਂ, ਸਿਟੀ ਹਾਟ ਦੇ ਪਿੱਛੇ ਇੱਕ ਗਲੀ ਹੈ, ਦੋ ਤਿੰਨ ਗਲੀਆਂ ਨਾਰਥ ਜਿਹੜੀ ਐਵਨਿਊ ਦੀਆਂ, ਬਾਕੀ ਤਕਰੀਬਨ ਤਕਰੀਬਨ ਆਲਮੋਸਟ ਆਸ਼ਾ ਪਾਰਕ ਦੇ ਇੱਕ ਜਿਹੜੀਆਂ ਹੈਗੀਆਂ ਗਲੀਆਂ, ਸਾਰਾ ਕੰਮ ਹੋ ਚੁੱਕਾ। ਉਹ ਜੇ ਆ ਗਿਆ ਤਾਂ ਪਹਿਲ ਦੇ ਆਧਾਰ ਤੇ ਹੋਊਗਾ। ਜੇ ਰੁਪਈਆ ਆਇਆ ਤਾਂ ਮੇਰੀ ਹਿੰਮਤ ਹੋਊਗੀ 25 ਮੈਂ ਸਾਰੇ ਸ਼ਹਿਰੋਂ ਇਕੱਲਾ ਹੀ ਖਿੱਚ ਲਿਆਵਾਂ। ਬਾਕੀ ਉਹ ਪਰਮਾਤਮਾ ਕਰਨ ਵਾਲਾ, ਯਾਰ ਮੇਰਾ ਮੇਰੇ ਨਾਲ ਹੈ। ਵਾਰਡ 'ਚ ਕਿਸੇ ਗੱਲ ਦੀ ਕਮੀ ਨਹੀਂ ਆਊਗੀ, ਨਾ ਵਾਰਡ ਕਹਿਣਾ ਪਊਗਾ।
ਫਗਵਾੜੇ ਦੇ ਵਿੱਚ ਕਾਂਗਰਸ ਦੀ ਅਗਰ ਗੱਲ ਕਰਦੇ ਹਾਂ, ਬਹੁਤ ਸਾਰੇ ਪਰਿਵਾਰਾਂ ਵਿੱਚ ਦੋ ਦੋ ਟਿਕਟਾਂ ਦਿੱਤੀਆਂ ਗਈਆਂ, ਬੇਸ਼ੱਕ ਬੁੱਗਾ ਜੀ ਹੋਣ, ਬੇਸ਼ੱਕ ਰਘਬੋਤਰਾ ਜੀ ਹੋਣ, ਬਰਮਾਨੀ ਸਾਹਿਬ ਤੁਸੀਂ ਹੋ ਗਏ, ਇਸ ਤੋਂ ਇਲਾਵਾ ਸਪਰਾ ਜੀ ਦੀ ਸਪੋਰਟ ਕਰ ਰਹੇ ਹੋ, ਉਹ ਵੀ ਦੋ, ਇੱਦਾਂ ਕਾਫੀ ਜਿਹੜੀਆਂ ਦੋ ਦੋ ਟਿਕਟਾਂ ਜਿਹੜੀਆਂ ਇੱਕ ਇੱਕ ਪਰਿਵਾਰ 'ਚ ਦਿੱਤੀਆਂ ਗਈਆਂ। ਤੇ ਜਦੋਂ ਹੁਣ ਜਤਿੰਦਰ ਬਰਮਾਨੀ ਇਲੈਕਸ਼ਨ ਆਪਣੇ ਵਾਰਡ ਵਿੱਚ ਪਹਿਲਾਂ ਲੜਦੇ ਨੇ, ਉਹ ਨਹੀਂ ਕਹਿੰਦੇ ਕਿ ਭਾਜੀ ਆਪਣੇ ਜਾ ਕੇ ਉੱਧਰ ਬਹਿ ਗਏ ਤਾਂ ਸਾਡੇ?
ਦੇਖੋ, ਜਤਿੰਦਰ ਵਰਮਾਨੀ ਉਸ ਵੇਲੇ ਇਲੈਕਸ਼ਨ ਜਿੱਤਿਆ ਜਿੱਦਾਂ ਕਾਂਗਰਸ ਬਿਲਕੁਲ ਡਾਊਨ ਸੀ, ਐਂਟੀ ਸਰਕਾਰ ਸੀ ਔਰ ਸਰਕਾਰ ਦਾ ਦਮ ਸੀ, ਵਰਮਾਨੀ ਨਹੀਂ ਉੱਠਣ ਦੇਣੇ। ਸੈਕੰਡ ਵਾਰ ਵੀ ਜਤਿੰਦਰ ਵਰਮਾਨੀ ਤਾਂ ਜਿੱਤਿਆ, ਸਰਕਾਰ ਦੇ ਐਂਟੀ ਜਿੱਤਿਆ ਔਰ ਮਿਹਨਤ ਸਾਰਾ ਪਰਿਵਾਰ ਕਰਦੇ ਆ। ਮੇਰੀ ਡਿਊਟੀ ਧਾਲੀਵਾਲ ਸਾਹਿਬ ਨੇ ਇੱਥੇ ਲਾਈ, ਉਹ ਪੁਰਾਣਾ ਕੰਮ ਕਰ ਰਿਹਾ ਹੈਗਾ। ਇਹਦੇ ਸਾਡੇ ਪਰਿਵਾਰ 'ਚ ਕੋਈ ਫਰਕ ਨਹੀਂ ਹੈਗਾ। ਅੱਜ ਵੀ ਮੈਂ ਪੰਜ ਭਰਾ ਸੀ, ਪੰਜਾਂ 'ਚੋਂ ਵੱਡਾ ਮੈਂ ਆ। ਜੇ ਮੈਂ ਇੱਕ ਉਂਗਲ ਖੜੀ ਕਰਦਾ, ਮੇਰਾ ਕੋਈ ਭਰਾ ਮੇਰੀ ਛਾਂ ਦੇ ਬਰਾਬਰ ਨਹੀਂ ਚੱਲ ਸਕਦਾ, ਉੱਥੇ ਖੜੇ ਹੋ ਜਾਣਗੇ। ਇੱਦਾਂ ਦੀ ਕੋਈ ਗੱਲ ਹੀ ਨਹੀਂ ਘਰ 'ਚ ਹੈਗੀ। ਬਾਕੀ ਜੇ ਬੁੱਗਾ ਦੀ ਗੱਲ ਕੀਤੀ ਹੈ, ਬੁੱਗਾ ਸਾਡਾ ਤੀਸਰੀ ਵਾਰ, ਦੋ ਵਾਰ ਜਿੱਤ ਕੇ ਆਇਆ ਹੈਗਾ, ਉਹਦਾ ਹੱਕ ਆ, ਮਿਹਨਤ ਨਾਲ ਜਿੱਤ ਗਿਆ, ਪਾਰਟੀ ਦੀ ਇੱਜ਼ਤ ਵਧਾ ਕੇ ਆਇਆ। ਇੱਦਾਂ ਹੀ ਸਪਰਾ ਹੀ ਆ। ਅਸੀਂ ਸਪਰਾ ਨੂੰ ਜਿਤਾਉਣ ਲਈ ਉੱਥੇ ਆਪਣੇ ਬੰਦੇ ਨਹੀਂ ਖੜੇ ਕੀਤੇ ਕਿ ਉਹ ਵੀ ਲਗਾਤਾਰ ਹੁਣ ਚੌਥੀ ਵਾਰ ਜਿੱਤ ਕੇ ਆਣੇ ਹੈਗੇ ਆ। ਇਸ ਕਰਕੇ ਸਾਡੇ ਇੱਦਾਂ ਦਾ ਕੋਈ ਫਰਕ ਹੀ ਹੈ ਨਹੀਂ ਗਾ। ਮਿਹਨਤੀ ਬੰਦਾ ਕੋਈ ਜਿੱਤੇ, ਜੇ ਇੱਕ ਪਰਿਵਾਰ 'ਚ ਦੋ ਭਰਾ ਐਮਐਲਏ ਬਣ ਸਕਦੇ ਆ, ਇੱਕ ਭਰਾ 'ਚ ਹੋਰ ਬਣ, ਤਾਂ ਸਾਨੂੰ ਕੀ ਗੱਲ ਹੈ? ਪਰਿਵਾਰ ਸਾਰੇ ਇੱਕ ਹੀ ਹੈ, ਮਿਹਨਤ ਕਰਕੇ ਆਏ ਨਾ। ਸਾਨੂੰ ਇਹ ਤਾਂ ਨਹੀਂ ਉੱਤੋਂ ਭੇਜਿਆ ਕਿਸੇ ਨੇ। ਜੇ ਮੈਨੂੰ ਵੀ ਆ ਤਾਂ ਮੈਂ 4 ਸਾਲ ਮਿਹਨਤ ਕਰਕੇ ਲਾਈਨ 'ਚ ਆਇਆ।
ਇਸ ਕਰਕੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਤੇ ਇੱਕ ਆਪਣੇ ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹਾਂਗੇ, ਜੇ ਉਹ ਕਹਿਣ, ਤੁਸੀਂ ਕਹਿੰਦੇ ਹੋ ਕਿ ਮੈਨੂੰ ਵੋਟ ਪਾਈ ਜਾਵੇ, ਉਹ ਵਿਨੋਦ ਵਰਮਾਨੀ ਨੂੰ ਵੋਟ ਕਿਉਂ ਪਾਉਣ? ਕੀ ਖਾਸੀਅਤ ਆ, ਕਿਉਂ ਕਿਸੇ ਹੋਰ ਨੂੰ ਨਾ ਚੁਣਨ?
ਮੈਂ ਤਾਂ ਇਹ ਕਹੂੰਗਾ ਆਪਣੇ ਵਾਰਡ ਵਾਸੀਆਂ ਨੂੰ, ਅਗਰ ਉਹ ਮੈਨੂੰ ਵੋਟ ਪਾ ਰਹੇ ਆ, ਇਹ ਵੋਟ ਸਿੱਧਾ ਸਾਡੇ ਐਮਐਲਏ ਧਾਲੀਵਾਲ ਸਾਹਿਬ ਨੂੰ ਜਾ ਰਿਹਾ, ਨਾ ਕਿ ਮੈਨੂੰ, ਕਿਉਂਕਿ ਜਿੰਨੀ ਡਿਵੈਲਪਮੈਂਟ ਅੱਜ ਤੱਕ ਹੋਈ ਹੈ ਜਾਂ ਕਰਵਾਈ ਹੈ, ਇਹ ਧਾਲੀਵਾਲ ਸਾਹਿਬ ਦੇ ਸਦਕਾ ਹੋਈ ਹੈ। ਨਹੀਂ ਤਾਂ ਪਿਛਲੇ ਐਮਐਲਏ ਦਾ ਹਿਸਾਬ ਦੇਖ ਲਓ ਕਿ ਉਹਨਾਂ ਦਾ ਕੀ ਹਾਲ ਹੈ। ਔਰ ਅੱਜ ਜੋ ਆਉਣ ਵਾਲਾ ਟਾਈਮ ਹੈ, ਵੈਸੇ ਵੀ ਕਾਂਗਰਸ ਪਾਰਟੀ ਦਾ ਹੈ, ਪਰਮਾਤਮਾ ਕਰੇ 27 ਦੇ ਇਲੈਕਸ਼ਨ ਜਲਦੀ ਹੈ, ਕੋਈ ਦੂਰ ਦੂਰ ਤਾਂ ਹੈ ਨਹੀਂਗਾ। ਧਾਲੀਵਾਲ ਚੰਗੀ ਪੋਜੀਸ਼ਨ ਲੈ ਕੇ ਫਗਵਾੜੇ ਜਾਣੇ ਆ ਔਰ ਕੱਲਾ ਮੇਰਾ 10 ਨੰਬਰ ਵਾਰਡ ਦਾ ਕਿ ਫਗਵਾੜਾ ਨੰਬਰ 1 ਬਣਾਵਾਂਗੇ, ਇਹ ਸਾਡਾ ਵਾਅਦਾ ਆ। ਕਹਿੰਦੇ ਨੰਬਰ 1 ਇੱਕੋ ਆਊਗਾ ਫਗਵਾੜਾ, ਹੋਰ ਨਹੀਂ ਕੋਈ ਆਊਗਾ।
ਇਹ ਸਨ ਵਿਨੋਦ ਵਰਮਾਨੀ, ਜੋ ਕਿ ਵਾਰਡ ਨੰਬਰ 10 ਤੋਂ ਕਾਂਗਰਸ ਦੇ ਕੈਂਡੀਡੇਟ ਹੈ। ਇਹਨਾਂ ਦਾ ਕਹਿਣਾ ਆ ਕਿ ਉਹ ਯਾਰ ਦੀ ਯਾਰੀ ਨਿਭਾਉਣ ਲਈ ਖੜੇ ਹੋਏ ਨੇ। ਬੇਸ਼ੱਕ ਇਹਨਾਂ ਦੇ ਪਰਿਵਾਰ ਵਿੱਚ ਬਹੁਤ ਵੱਡੀ ਮਿਸ ਹੈਪਨਿੰਗ ਹੋਈ ਸੀ, ਜਿਸ ਨੂੰ ਲੈ ਕੇ ਇਹੋ ਜਿਹੇ ਮਾਹੌਲ ਵਿੱਚ ਆਉਣਾ ਬੜਾ ਮੁਸ਼ਕਲ ਹੁੰਦਾ ਆ, ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਉਹ ਆਪਣੀ ਧਾਲੀਵਾਲ ਸਾਹਿਬ ਦੀ ਯਾਰੀ ਨਿਭਾਉਣ ਨੂੰ ਆਏ ਨੇ ਤੇ ਵਾਰਡ ਦੀ ਸੇਵਾ ਕਰਨ ਲਈ ਜਿਹੜਾ ਆ ਵਾਰਡ ਨੰਬਰ 10 ਤੋਂ ਕੈਂਡੀਡੇਟ ਹੋਏ ਨੇ। ਕੈਮਰਾਮੈਨ ਰਾਣਾ ਦੇ ਨਾਲ ਹਰਮਿੰਦਰ ਸਿੰਘ ਬਸਰਾ, Navrang TV, ਫਗਵਾੜਾ।